ਹਾਂਜੀ, ਬਹੁਤ ਪਿਆਰੀ ਮੈਚਿੰਗ ਆਈਆਂ ਨੇ ਕਾਟਨ ਮਸਲੀਨ ਦੇ ਵਿੱਚ। ਆਪਾਂ ਇਹਨਾਂ ਦਾ ਆਫਰ ਲਗਾਈ ਹੈ, ਅੱਠ ਸੌ ਪੰਜਾਹ ਵਾਲਾ ਸੂਟ ਪੰਜ ਸੌ ਰੁਪਏ ਵਿੱਚ। ਸ- ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ। ਅੱਠ ਸੌ ਪੰਜਾਹ ਰੁਪਏ ਦਾ ਡਿਜ਼ਾਈਨ ਸੀਗਾ ਜੀ, ਪੰਜ ਸੌ ਰੁਪਏ ਵਿੱਚ ਆਫਰ ਲਗਾਤੀ। Ak-Tex brand ਦੀ ਕਾਟਨ ਮਸਲੀਨ, ਬਹੁਤ ਸੋਹਣਾ ਡਿਜ਼ਾਈਨ ਆਏ ਨੇ ਜੀ। ਇੱਕ ਡਿਜ਼ਾਈਨ ਨੀਚੇ ਰੀਸਟਾਕ ਹੋਇਆ ਜੀ, ਇਹ ਡਿਜ਼ਾਈਨ ਸਾਰੇ ਨਵੇਂ ਆ ਗਏ ਇਹਦੇ ਵਿੱਚ ਹੁਣ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਪ੍ਰਾਈਸ ਹੈਗਾ ਪੰਜ ਸੌ ਰੁਪਏ ਓਨਲੀ ਜੀ। ਅੱਠ ਸੌ ਪੰਜਾਹ ਵਾਲਾ ਸੀਗਾ, ਸਿਰਫ ਪੰਜ ਸੌ ਰੁਪਏ ਵਿੱਚ ਹੈ ਜੀ। ਆਨਲਾਈਨ ਪੇਮੈਂਟ ਸ਼ਿਪਿੰਗ ਫ੍ਰੀ ਹੈ ਜੀ। ਸੀਓਡੀ ਦੇ ਸੌ ਰੁਪਏ ਚਾਰਜ ਵੱਖਰੇ ਨੇ। ਆਨਲਾਈਨ ਪੇਮੈਂਟ ਸ਼ਿਪਿੰਗ ਫ੍ਰੀ ਹੈ। ਕਾਟਨ ਮਸਲੀਨ ਹੈ, Ak-Tex brand ਦੀ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ। ਦੇਖੋ ਜੀ, ਬਾਟਮ ਆਊ ਸੈਲਫ ਪ੍ਰਿੰਟ ਦੀ ਬਾਟਮ ਹੈ, ਸੇਮ ਬੇਸ ਦੀ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਫਸਟ ਇਹਦੇ ਵਿੱਚ ਇਹ ਹੈ ਦੇਖੋ ਜੀ। ਨੈਕਸਟ ਦੇਖੋ ਜੀ, ਬਹੁਤ ਸੋਹਣਾ ਮਾਊਸ ਕਲਰ ਦੇ ਵਿੱਚ ਆ ਗਿਆ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਸਿਰਫ ਪੰਜ ਸੌ ਰੁਪਏ ਪ੍ਰਾਈਸ ਹੈ ਜੀ। ਆਨਲਾਈਨ ਪੇਮੈਂਟ ਸ਼ਿਪਿੰਗ ਫ੍ਰੀ ਹੈ ਜੀ। ਨੈਕਸਟ ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਮੈਚਿੰਗ ਆਈਆਂ ਨੇ, ਸਿਰਫ ਪੰਜ ਸੌ ਰੁਪਏ ਦਾ ਸੂਟ ਹੈ ਜੀ। ਆਨਲਾਈਨ ਪੇਮੈਂਟ ਸ਼ਿਪਿੰਗ ਫ੍ਰੀ ਹੈ। ਆ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ, ਬਹੁਤ ਸੋਹਣਾ ਸੁੱਕਾ ਮਹਿੰਦੀ ਰੰਗ ਹੈ, ਬਹੁਤ ਪਿਆਰਾ ਲੱਗ ਰਿਹਾ। ਸਿਰਫ ਪੰਜ ਸੌ ਰੁਪਏ ਦਾ ਸੂਟ ਹੈ ਜੀ। ਆਨਲਾਈਨ ਪੇਮੈਂਟ ਸ਼ਿਪਿੰਗ ਫ੍ਰੀ ਹੈ। ਨੈਕਸਟ ਇਹ ਆ ਗਿਆ ਦੇਖੋ ਜੀ, ਰੀਸਟਾਕ ਹੋ ਗਿਆ ਕਲਰ, ਬਹੁਤ ਸੋਹਣਾ ਸੂਟ ਹੈ, ਪੰਜ ਸੌ ਰੁਪਏ ਦਾ ਓਨਲੀ ਜੀ। ਸ਼ਿਪਿੰਗ ਫ੍ਰੀ ਹੈ। ਆਨਲਾਈਨ ਪੇਮੈਂਟ, ਸੀਓਡੀ ਦੇ ਸੌ ਰੁਪਏ ਚਾਰਜ ਵੱਖਰੇ ਨੇ। ਕਾਟਨ ਮਸਲੀਨ ਦੇ ਡਿਜ਼ਾਈਨ ਨੇ ਜੀ ਸਾਰੇ ਇਹ।